ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇਸ ਪ੍ਰੋਗਰਾਮ ਦੇ ਤਹਿਤ ਵੱਡੀਆਂ ਖਬਰਾਂ ਤੇ ਚਰਚਾ ਕੀਤੀ ਜਾਂਦੀ ਹੈ। ਵੱਡੀਆਂ ਖਬਰਾਂ ਚਾਹੇ ਪੰਜਾਬ ਦੇ ਨਾਲ ਸੰਬੰਧਿਤ ਹੋਣ ਜਾਂ ਫਿਰ ਦੇਸ਼ਾਂ ਵਿਦੇਸ਼ਾਂ ਦੇ ਨਾਲ ਸੰਬੰਧਿਤ ਹੋਣ। ਇਹਨਾਂ ਖਬਰਾਂ ਤੇ ਚਰਚਾ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਦੇ ਵਿੱਚ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਸ਼ੁਕਰੀਆ ਜਤਿੰਦਰ ਜੀ, ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਨੇ ਤਾਂ ਪਾਰਟੀਆਂ ਦੇ ਆਗੂਆਂ ਦਾ ਪਾਰਟੀਆਂ ਨੂੰ ਬਦਲਣ ਦਾ ਦੌਰ ਵੀ ਸ਼ੁਰੂ ਹੋ ਜਾਂਦਾ ਹੈ। ਕਈ ਵਰਕਰ ਆਗੂ ਇਦਾਂ ਦੇ ਹੁੰਦੇ ਨੇ ਜਿਹੜੇ ਦੂਜੀ ਪਾਰਟੀ 'ਚ ਚਲੇ ਜਾਂਦੇ ਨੇ, ਮੁੜ ਤੋਂ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਕਹਿੰਦੇ ਨੇ ਕਿ ਸਾਡੀ ਉਹ ਮਾਂ ਪਾਰਟੀ ਸੀ, ਅਸੀਂ ਵਾਪਸ ਜਾਣਾ ਚਾਹੁੰਦੇ ਹਾਂ। ਜਾਂ ਫਿਰ ਜਿਹੜੇ ਪਾਰਟੀ ਦੇ ਲੀਡਰ ਹੁੰਦੇ ਨੇ ਜਾਂ ਪ੍ਰਧਾਨ ਹੁੰਦੇ ਨੇ, ਉਹ ਰੁੱਸੇ ਹੋਏ ਆਗੂਆਂ ਨੂੰ ਮਨਾਉਣ ਦੇ ਲਈ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਨੂੰ ਲਿਆਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਜਿਹੜੇ ਆਗੂ ਗਏ ਹੁੰਦੇ ਨੇ ਉਹ ਕਈ ਵਾਰੀ ਕਹਿੰਦੇ ਨੇ ਕਿ ਪਾਰਟੀ ਦੇ ਵਿੱਚ ਸਾਨੂੰ ਬਣਦਾ ਮਾਣ ਸਨਮਾਨ ਨਹੀਂ ਮਿਲਿਆ ਸੀ ਤਾਂ ਮਜਬੂਰ ਹੋ ਕੇ ਸਾਨੂੰ ਪਾਰਟੀ ਦੇ ਵਿੱਚੋਂ ਬਾਹਰ ਜਾਣਾ ਪਿਆ। ਤਾਂ ਹੁਣ ਬੀਬੀ ਜਗੀਰ ਕੌਰ ਤੇ ਢੀਂਡਸਾ ਨੂੰ ਲੈ ਕੇ ਵੀ ਖੂਬ ਚਰਚਾ ਹੈ ਕਿ ਇਹ ਵੀ ਜਿਹੜੇ ਕੋਈ ਰੁੱਸੇ ਹੋਏ ਆਗੂ ਹੁੰਦੇ ਨੇ ਕਿ ਇਹ ਪਾਰਟੀ ਦੇ ਵਿੱਚ ਮੁੜ ਤੋਂ ਵਾਪਸ ਆ ਸਕਦੇ ਨੇ ਅਕਾਲੀ ਦਲ ਦੇ ਵਿੱਚ?
ਬਿਲਕੁਲ ਜੀ, ਇਹ ਚਰਚਾਵਾਂ ਉਹਦੇ ਨਾਲ ਹੀ ਸ਼ੁਰੂ ਹੋ ਗਈਆਂ ਸੀ ਜਦੋਂ ਸੁਖਬੀਰ ਬਾਦਲ ਹੋਰਾਂ ਨੇ ਦਰਬਾਰ ਸਾਹਿਬ ਵਿਖੇ ਇੱਕ ਸੌ ਤਿੰਨਵੇਂ ਸਥਾਪਨਾ ਦਿਵਸ ਮੌਕੇ ਉਹਨਾਂ ਦੋਸ਼ੀਆਂ ਨੂੰ ਅੰਦਰ ਨਾ ਦੇਣ ਦੇ ਲਈ ਮਾਫੀ ਮੰਗਦਿਆਂ ਕਿਹਾ ਸੀਗਾ ਕਿ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਹੜੇ ਅਕਾਲੀ ਦਲ ਦੇ ਘਰੋਂ ਗਏ ਨੇ ਪਰਤ ਆਉਣ।
ਹੂੰ ਜੀ।
ਉਹਦੇ ਨਾਲ ਇਹ ਚਰਚਾਵਾਂ ਨੇ ਜ਼ੋਰ ਫੜ ਲਿਆ ਸੀਗਾ। ਚਾਹੇ ਵਧਾਈਆਂ, ਚਾਹੇ ਸ਼ੁਕਰਾਨਾ, ਚਾਹੇ ਧੰਨਵਾਦ, ਚਾਹੇ ਸਹੀ ਫੈਸਲਾ, ਇਹੋ ਜਿਹੇ ਵੱਖੋ ਵੱਖ ਪੱਖੋਂ ਗੱਲ ਆਈਆਂ ਕਿ ਸੁਖਬੀਰ ਬਾਦਲ ਜੀ ਸਹੀ ਤੁਸੀਂ ਬੋਲੇ ਹੈਂ, ਇਹ ਦੇਰ ਨਾਲ ਆਈ ਚਾਹੇ ਮਾਫੀ ਮੰਗੀ, ਕਿੰਨੇ ਲੀਡਰਾਂ ਦੇ ਇਹੋ ਜਿਹੇ ਬਿਆਨ ਆਏ।
ਜੀ ਹੂੰ ਬਿਲਕੁਲ।
ਦੂਸਰੇ ਪਾਸੇ ਵਿਰੋਧੀ ਧਿਰਾਂ ਚੋਂ ਹਮਲੇ ਵੀ ਹੋ ਰਹੇ ਨੇ, ਉਹ ਚਾਹੇ ਉਹ ਕਾਂਗਰਸੀ ਕਰ ਰਹੇ ਨੇ ਚਾਹੇ ਆਪ ਵਾਲੇ ਕਰ ਰਹੇ ਨੇ। ਜਿਵੇਂ ਖੁਦ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜੀ ਮਾਫੀ ਤਾਂ ਗਲਤੀਆਂ ਦੀ ਹੁੰਦੀ ਆ, ਗੁਨਾਹਾਂ ਦੀ ਨਹੀਂ।
ਬਿਲਕੁਲ। ਹੂੰ
ਸੋ ਇਸ ਲਈ ਦੋਏ ਪਾਸਿਓਂ ਮਤਲਬ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਲਈ ਦੋਏ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ।
ਜੀ।
ਇਹਦੇ ਵਿਚਾਲੇ ਦਿੱਲੀ ਦੇ ਵਿੱਚ ਬੇਸ਼ੱਕ ਸਰਨਾ ਧੜਾ ਕਿਸੇ ਸਮੇਂ ਉਲਟ ਰਿਹਾ ਅਕਾਲੀ ਦਲ ਤੋਂ ਜਾਂ ਕਾਂਗਰਸ ਨਾਲ ਵੀ ਸ਼ੀਲਾ ਦੀਕਸ਼ਤ ਦੇ ਰੂਪ 'ਚ ਵੀ ਭੁਗਤਦਾ ਰਿਹਾ, ਪਰ ਉੱਥੇ ਪੰਥ ਦੀ ਪਹਿਰੇਦਾਰੀ ਵੀ ਕਹਿੰਦੇ ਕਰਦਾ ਜੀ।
ਜੀ
ਸੋ ਉਹ ਸਰਨਾ ਧੜਾ ਵੀ ਇੱਕ ਤਰ੍ਹਾਂ ਨਾਲ ਸੁਖਬੀਰ ਬਾਦਲ ਦੀ ਇਸ ਮਾਫੀ ਨੂੰ ਸਹੀ ਕਹਿ ਰਿਹਾ ਕਿ ਸਹੀ ਫੈਸਲਾ।
ਜੀ।
ਤੇ ਇਹਦੇ ਬਹਾਨੇ ਸ਼ਾਇਦ ਅਕਾਲੀ ਦਲ ਨੂੰ ਲੱਗਦਾ ਕਿ ਹੋ ਸਕਦਾ ਕਿ ਦਿੱਲੀ 'ਚ ਵੀ ਸਾਡੀ ਦਾਖਲੇ ਦਾ ਰਾਹ ਖੁੱਲ੍ਹ ਜਾਵੇ ਇੱਕ ਵਾਰ ਫਿਰ, ਕਿਉਂਕਿ ਸਰਸਾ ਨੂੰ ਇੱਕ ਵਾਰ ਪ੍ਰਧਾਨ ਤੱਕ ਲੈ ਗਏ ਸੀ ਤੇ ਹੁਣ ਸਰਸਾ ਅੱਜ ਕੱਲ੍ਹ ਬੀਜੇਪੀ 'ਚ ਰਹੇ।
ਜੀ।
ਫਿਰ ਹਰਿਆਣੇ ਕੰਨੀ ਨੂੰ ਆਈਏ ਤਾਂ ਦਾਦੂਵਾਲ ਹੋਰਾਂ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਦਾਦੂਵਾਲ ਹੋਰਾਂ ਨੇ ਵੀ ਕਿਹਾ ਕਿ ਜੀ ਇਹ ਸੁਖਬੀਰ ਬਾਦਲ ਹੋਰਾਂ ਦਾ ਸਹੀ ਫੈਸਲਾ ਹੈ, ਉਹਨਾਂ ਨੇ ਮਾਫੀ ਮੰਗੀ ਹੈ।
ਬਿਲਕੁਲ।
ਸੋ ਇਸ ਲਈ ਕੀ ਦਾਦੂਵਾਲ ਵੀ ਹੁਣ ਜਿਹੜੇ ਹਰਿਆਣੇ 'ਚ ਪ੍ਰਧਾਨ ਵੀ ਬਣ ਗਏ ਸੀ, ਹੁਣ ਉੱਥੋਂ ਵੀ ਬਾਹਰ ਨੇ, ਤੇ ਇਸ ਲਈ ਉਹ ਕਿਸੇ ਪਾਸੇ ਜੋਗੇ ਵੀ ਨਹੀਂ, ਤਾਂ ਕਿ ਉਹ ਇੱਧਰ ਆਉਣ ਨੂੰ ਫਿਰਦੇ ਨੇ।
ਜੀ ਹੂੰ
ਫਿਰ ਪੰਜਾਬ ਦੀਆਂ ਕੁਝ ਕਾਰ ਸੇਵਾ ਵਾਲੇ ਬਾਬਿਆਂ ਦੀਆਂ, ਨਿਹੰਗ ਜਥੇਬੰਦੀਆਂ ਦੀਆਂ, ਉਹਨਾਂ ਦੇ ਵੀ ਸੁੱਖ ਸੁਨੇਹੇ ਆਉਂਦੇ ਰਹੇ। ਪਰ ਸਭ ਦੀ ਨਜ਼ਰ ਹੈ ਸਿਆਸੀ ਪਾਰਟੀਆਂ ਤੇ, ਸਿਆਸੀ ਧਿਰਾਂ ਤੇ।
ਬਿਲਕੁਲ।
ਇਹ ਖਾਸ ਕਰਕੇ ਉਹ ਧਿਰਾਂ ਜਿਹੜੀਆਂ ਅਕਾਲੀ ਦਲ ਦੇ ਵਿੱਚੋਂ ਨਿਕਲੀਆਂ, ਬਾਦਲ ਦਲ ਚੋਂ ਨਿਕਲੀਆਂ।
ਜੀ।
ਦੇਖੋ, ਜਿੱਥੋਂ ਤੱਕ ਤਾਂ ਸੁਖਬੀਰ ਬਾਦਲ ਦਾ ਹੈ ਜੀ ਕਿ ਸਾਰੇ ਆਪਾਂ ਪੰਥਕ ਜਮਾਤ ਵਾਲੇ ਮਿਲ ਕੇ ਚੱਲੀਏ, ਫਿਰ ਸੁਖਬੀਰ ਬਾਦਲ ਇਹ ਤਾਂ ਭੁੱਲ ਜਾਣ ਕਿ ਸਿਮਰਨਜੀਤ ਮਾਨ ਸਿੰਘ ਮਾਨ ਹੋਣੀ ਕਦੇ ਤੁਹਾਡੇ ਨਾਲ ਆ ਜਾਣਗੇ।
ਜੀ।
ਸੋ ਇਹ ਤਾਂ ਸੰਭਵ ਨਹੀਂ ਲੱਗਦਾ ਕਿ ਹਾਂ ਸਿਮਰਨਜੀਤ ਮਾਨ ਅਕਾਲੀ ਦਲ ਅੰਮ੍ਰਿਤਸਰ ਨੂੰ ਭੰਗ ਕਰਕੇ ਕਹਿਣ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਚ ਆ ਗਿਆ। ਪਰ ਜਿਹੜੇ ਇਹਨਾਂ ਚੋਂ ਗਏ, ਕੀ ਉਹ ਪਰਤਣਗੇ?
ਜੀ,
ਸਭ ਤੋਂ ਅਹਿਮ ਸਾਰਿਆਂ ਦੀ ਨਜ਼ਰ ਹੈ ਸੰਯੁਕਤ ਅਕਾਲੀ ਦਲ ਦੇ ਉੱਤੇ, ਜਿਹਦੀ ਅਗਵਾਈ ਕਰਦੇ ਨੇ ਸਹੀ ਰੂਪ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ।
ਬਿਲਕੁਲ,
ਢੀਂਡਸਾ ਹੋਰੀ ਪਹਿਲਾਂ ਚਲੇ ਗਏ ਸੀ, ਮੁੰਡਾ ਬਹੁਤ ਦੇਰ ਬਾਅਦ ਗਿਆ ਤੇ ਉਹਨੂੰ ਰੋਕ ਕੇ ਇਹਨਾਂ ਨੇ ਬਹੁਤ ਕੋਸ਼ਿਸ਼ਾਂ ਵੀ ਕੀਤੀਆਂ ਕਿ ਇੰਝ ਲੱਗੀ ਜਾਵੇ ਕਿ ਸਾਡੇ ਨਾਲ ਉਹਦੇ ਘਰੇ ਦਾਲ ਰੋਟੀਆਂ ਖਾਣ ਵੀ ਕਈ ਲੀਡਰ ਗਏ ਉਹਨੂੰ ਮਨਾਉਣ ਦੇ ਲਈ, ਪਰ ਆਖਰ ਉਹ ਵੀ ਚਲੇ ਗਏ।
ਜੀ, ਜੀ,
ਤੇ ਹੁਣ ਜਦੋਂ ਸੁਖਬੀਰ ਬਾਦਲ ਉਹਨਾਂ ਨੇ ਗੱਲ ਕਹੀ, ਕੀ ਉਹ ਦਿਲੋਂ ਕਹੀ,
ਜੀ,
ਕੀ ਉਹ ਗੱਲ ਉੱਥੇ ਹੀ ਕਹਿ ਕੇ ਖਤਮ ਹੋ ਗਈ ਜਾਂ ਉਹ ਤੋਂ ਅੱਗੇ ਵਧੇਗੀ? ਸਵਾਲ ਇਹੀ ਹੈ।
ਬਿਲਕੁਲ।
ਮੀਡੀਆ ਨੇ ਮਾਈਕ ਮੁਈਕ ਕੀਤੇ, ਸਵਾਲ ਜਵਾਬ ਪੁੱਛੇ, ਫੋਨ ਤੇ ਵੀ ਢੀਂਡਸਾ ਨਾਲ ਸੰਪਰਕ ਕੀਤਾ। ਢੀਂਡਸਾ ਦਾ ਇਹ ਜਵਾਬ ਹੁੰਦਾ ਸੀ ਕਿ ਜੀ ਇਹ ਦੇਰ ਨਾਲ ਲਿਆ ਫੈਸਲਾ ਹੈ ਜਾਂ ਦੇਰ ਨਾਲ ਮੰਗੀ ਮਾਫੀ ਹੈ, ਪਰ ਫਿਰ ਵੀ ਦਰੁਸਤ ਹੈ ਕਿ ਸਹੀ ਕਦਮ ਹੈ।
ਜੀ,
ਤੇ ਜਦੋਂ ਪੁੱਛਿਆ ਜਾਂਦਾ ਤੁਸੀਂ ਵਾਪਸ ਜਾਓਗੇ, ਦੇਖੋ ਜੀ ਮੈਂ ਇਕੱਲਾ ਥੋੜ੍ਹਾ ਕੁਝ ਕਰ ਸਕਦਾ, ਇਹ ਤਾਂ ਪਾਰਟੀ ਫੈਸਲਾ ਕਰੂ। ਬੇਸ਼ੱਕ ਪਾਰਟੀ ਦਾ ਰੂਪ ਹੈ, ਬੇਸ਼ੱਕ ਕਾਰਜਕਾਰਨੀਆਂ ਬਣੀਆਂ, ਸਾਰਿਆਂ ਨੂੰ ਪਤਾ ਕਿ ਫੈਸਲਾ ਢੀਂਡਸੇ ਨਹੀਂ ਲੈਣਾ।
ਬਿਲਕੁਲ।
ਜੇ ਢੀਂਡਸਾ ਕਹੂਗਾ ਜਾਣਾ ਤਾਂ ਸਾਰੇ ਤੁਰ ਪੈਣਗੇ, ਇੱਕ ਅੱਧਾ ਕੋਈ ਹੁੰਦਾ ਨਾਰਾਜ਼ ਹੋ ਜਾਵੇ।
ਜੀ,
ਜੇ ਢੀਂਡਸਾ ਕਹਿਣਗੇ ਨਹੀਂ ਜਾਣਾ ਤਾਂ ਕੋਈ ਨਹੀਂ ਜਾਊਗਾ, ਹੋ ਸਕਦਾ ਇੱਕ ਅੱਧਾ ਚੱਲ ਜਾਵੇ, ਇੰਨਾ ਕਿਹਾ।
ਬਿਲਕੁਲ।
ਸੋ ਹੁਣ ਕੀ ਸੁਖਦੇਵ ਸਿੰਘ ਢੀਂਡਸਾ ਦਾ ਮਨ ਬਣ ਰਿਹਾ?
ਹੂੰ।
ਕੀ ਉਹ ਮਹਿਸੂਸ ਕਰ ਰਹੇ ਨੇ ਕਿ ਜਿੱਦਣ ਦਾ ਮੈਂ ਪਾਰਟੀ ਚੋਂ ਬਾਹਰ ਆਇਆ, ਜਿਨ੍ਹਾਂ ਦੇ ਮੋਢਿਆਂ ਤੇ ਚੜ੍ਹ ਕੇ ਆਇਆ ਸੀ, ਉਹਨਾਂ ਤਾਂ ਆਪਣੇ ਪੱਲੇ ਦੱਲੇ ਅਜੇ ਕੁਝ ਨਹੀਂ ਪੈ ਰਿਹਾ।
ਜੀ।
ਮੈਂ ਗੱਲ ਕਰ ਰਿਹਾ ਭਾਜਪਾ ਦੀ, ਕਿ ਕਿਤੇ ਨਾ ਕਿਤੇ ਇਸ ਦੇ ਪਿੱਛੇ ਬੇਸ਼ੱਕ ਖੁਦ ਨਾਰਾਜ਼ ਹੋ ਕੇ ਆਏ ਹੋਣ, ਖੁਦ ਮਸਲੇ ਹੋਣ, ਪਰ ਸੁਖਦੇਵ ਸਿੰਘ ਢੀਂਡਸਾ ਇਹ ਨਾ ਭੁੱਲਣ ਜਾਂ ਨਾਲ ਜਿਹੜੀ ਲੀਡਰਸ਼ਿਪ ਆਈ ਹੋਰ ਵੀ ਹੈਂ, ਕੁਝ ਇਸ ਦੁਨੀਆ ਤੋਂ ਵੀ ਚਲੇ ਗਏ, ਮੈਂ ਉਹਨਾਂ ਦੇ ਨਾਮ ਚਲੋ ਆਪਾਂ ਕਿਉਂ ਲੈਣਾ।
ਹੂੰ। ਜੀ, ਜੀ,
ਸੋ ਉਹ ਲੀਡਰ ਵੀ ਜਿਹੜੇ ਬਾਹਰ ਆਏ, ਇਹ ਸਾਰੇ ਉਹ ਲੀਡਰ ਨੇ ਜਤਿੰਦਰ ਜੀ ਜਿਨ੍ਹਾਂ ਨੇ ਰਾਜ ਭਾਗ ਹੁੰਦਿਆਂ ਅਕਾਲੀ ਦਲ 'ਚ ਚੰਗੀਆਂ ਵਜ਼ੀਰੀਆਂ, ਚੰਗੇ ਅਹੁਦੇ, ਚੰਗੇ ਰਾਜ ਭਾਗ ਸਾਰੇ ਮਾਣੇ ਆ।
ਜੀ,
ਸੋ ਕੀ ਇਹ ਵੀ ਇੱਕ ਪਹਿਲੂ ਹੈ ਕਿ ਜਦੋਂ ਸੱਤਾ 'ਚ ਸੀ ਫਿਰ ਤੁਹਾਨੂੰ ਸਾਰਾ ਕੁਝ ਮਨਜ਼ੂਰ ਹੈ, ਜਦੋਂ ਪਾਰਟੀ ਸੱਤਾ 'ਚ ਨਹੀਂ ਫਿਰ ਜੀ ਸਾਨੂੰ ਤੰਗ ਕਰਦੇ ਆ, ਸਾਡੀ ਸੁਣਦੇ ਨਹੀਂ, ਸਾਡੀ ਮੰਨਦੇ ਨਹੀਂ, ਫਿਰ ਬਾਹਰ ਆ ਜਾਓ।
ਬਿਲਕੁਲ। ਹੂੰ।
ਤੇ ਕੀ ਸੁਖਦੇਵ ਸਿੰਘ ਢੀਂਡਸਾ ਸਿਰਫ ਆਪਣੇ ਦਮ ਤੇ ਬਾਹਰ ਆਏ ਸੀ ਜਾਂ ਕੋਈ ਇਸ਼ਾਰਾ ਜਾਂ ਥਾਪੜਾ ਸੀ?
ਜੀ,
ਇਹ ਇੱਕ ਅਹਿਮ ਪਹਿਲੂ ਹੈ। ਜੇ ਉਹ ਧਿਰ ਦਾ ਥਾਪੜਾ ਸੀ ਫਿਰ ਉਹ ਸੱਚ ਹੁਣ ਸਾਹਮਣੇ ਆ ਗਿਆ ਕਿ ਕੁਛ ਨਹੀਂ ਉਹਨਾਂ ਦੇ ਪੱਲੇ ਦੱਲੇ। ਕਾਰਨ ਮੈਂ ਉਹ ਤੋਂ ਅਗਲੀ ਕੜੀ ਤੇ ਆਉਣਾ,
ਜੀ,
ਪੂਰਾ ਟਿੱਲ ਤੱਕ ਜ਼ੋਰ ਲਾਇਆ ਪਰਦੇ ਦੇ ਪਿੱਛੋਂ ਭਾਜਪਾ ਨੇ ਵੀ ਕਿ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾ ਦੇਣਾ।
ਹੂੰ।
ਵੈਸੇ ਬੀਬੀ ਜਗੀਰ ਕੌਰ ਕਹਿੰਦੀ ਕੋਈ ਬੀਜੇਪੀ ਵਾਲਾ ਮੇਰੇ ਸਾਬਤ ਕਰੋ, ਬਿਲਕੁਲ ਸਿੱਧੇ ਰੂਪ 'ਚ ਤਾਂ ਕੋਈ ਵੀ ਨਹੀਂਗਾ, ਇਸ ਲਈ ਤੁਸੀਂ ਇਸ ਗੱਲ ਦੀ ਸਾਬਤ ਕੀ ਕਰੋਗੇ?
ਜੀ ਬਿਲਕੁਲ। ਹੂੰ। ਜੀ।
ਪਰ ਇਹ ਜਾਣਦੇ ਸਾਰੇ ਨੇ
ਹੂੰ।
ਤੇ ਬਾਇਆ ਢੀਂਡਸਾ ਵੀ ਹਮਾਇਤਪੁਰੀ ਸੀ, ਸਾਰੇ ਧੜਿਆਂ ਨੂੰ ਮਨਾਉਣ ਦੀ, ਪਹੁੰਚਾਉਣ ਦੀ, ਫਿਰ ਵੀ ਬੀਬੀ ਨੇ ਤਕੜੀ ਫਾਈਟ ਦਿੱਤੀ ਹੈ।
ਜੀ
ਮਾਇਨਾ ਰੱਖਦਾ ਕਿ ਅਕਾਲੀ ਦਲ ਬਾਦਲ ਨੂੰ, ਜਿਨ੍ਹਾਂ ਕੋਲ ਸਾਰਾ ਕੁਝ ਹੈ, ਉਸ ਨੂੰ ਬੀਬੀ ਨੇ ਮੁਕਾਬਲਾ ਦਿੱਤਾ ਬਾਹਰ ਆ ਕੇ ਵੀ।
ਬਿਲਕੁਲ।
ਪਰ ਹੁਣ ਕੜੀ ਇੱਥੇ ਤੱਕ ਆਉਣੀ ਹੈ ਕਿ ਕੀ ਬੀਬੀ ਜਗੀਰ ਕੌਰ ਦੀ ਵਾਪਸੀ, ਕੀ ਢੀਂਡਸਾ ਦੀ ਵਾਪਸੀ, ਕੀ ਇਹਨਾਂ ਦੇ ਨਾਲ ਹੋਰ ਲੀਡਰਾਂ ਦੀ ਵਾਪਸੀ, ਜਾਂ ਇਹੋ ਜਿਹੇ ਦਲਾਂ ਦਾ ਭੋਗ ਪੈ ਕੇ ਸਾਰੇ ਅਕਾਲੀ ਦਲ 'ਚ, ਜਾਂ ਕੱਲ੍ਹ ਨੂੰ ਸਾਰੇ ਭਾਜਪਾ ਨਾਲ।
ਜੀ ਬਿਲਕੁਲ।
ਇਹ ਵੀ ਇੱਕ ਪਹਿਲੂ ਹੈਗਾ। ਹੁਣ ਆਜੋ ਮਨਾਉਣ ਦੀ ਗੱਲ, ਕੀ ਇਹ ਅਪੀਲ ਹੈ ਜਾਂ ਮਨਾਉਣ ਦੀ ਕੋਸ਼ਿਸ਼?
ਜੀ
ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਹੜਾ ਪੈਂਤੜਾ ਅਪਣਾਉਂਦੇ ਸੀ, ਕੀ ਸੁਖਬੀਰ ਬਾਦਲ ਉਹ ਪੈਂਤੜਾ ਅਪਣਾ ਸਕਣਗੇ?
ਜੀ
ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਲੱਗ ਜਾਵੇ ਇੱਕ ਵਾਰ ਕਿ ਫਲਾਣਾ ਬੰਦਾ ਮੇਰੇ ਨਾਲ ਨਾਰਾਜ਼ ਆ,
ਜੀ
ਤੇ ਉਹਨੂੰ ਕਹਿਣਾ ਕੋਈ ਨਾ ਅਫਸਰੋ, ਫੋਨ ਫੋਨ ਸੁਣ ਲਿਆ ਕਰੋ ਤੇ ਕੰਮ ਕਰ ਦਿਆ ਕਰੋ, ਜੇ ਕੁਛ ਹੋਵੇ ਕਰੀ ਜਾਇਆ ਕਰੋ। ਵੋਟਾਂ ਤੋਂ ਦਿਨ ਪਹਿਲਾਂ, ਚਾਰ ਦਿਨ ਪਹਿਲਾਂ, ਛੇ ਦਿਨ ਪਹਿਲਾਂ, ਮਹੀਨਾ ਪਹਿਲਾਂ ਜਾ ਕੇ ਸਿੱਧਾ ਬੂਹਾ ਖੜਕਾਉਣਾ।
ਹੂੰ
ਉਹ ਮੈਂ ਸੋਚਿਆ ਚਾਹ ਹੀ ਪੀ ਆਈਏ, ਚਲੋ ਲਾ ਲਓ, ਰੱਖ ਲਓ ਪਤੀਲੀ ਪਾਈ, ਮੰਜੇ ਤੇ ਬਹਿ ਜਾਣਾ ਜਾ ਕੇ।
ਜੀ।
ਸੋ ਅਗਲੇ ਦੇ ਘਰੋਂ ਨਿਕਲਣਾ ਤਾਂ ਹੈ ਜਦੋਂ ਉਹ ਬੰਦਾ ਬੁੱਕਲ 'ਚ ਨਾਲ ਹੋਵੇ।
ਹੂੰ
ਸੋ ਬਾਦਲ ਦਾ ਇਹ ਤਰੀਕਾ ਰਿਹਾ, ਪਿੰਡਾਂ 'ਚ ਰੁੱਸਿਆਂ ਨੂੰ, ਛੋਟਿਆਂ ਨੂੰ ਵੀ ਮਨਾਉਣ ਚੱਲ ਜਾਣਾ, ਬੜੇ ਲੀਡਰਾਂ ਨੂੰ ਮਨਾਉਣ ਚੱਲ ਜਾਣਾ, ਅਗਲੇ ਦੇ ਘਰੇ ਬਹਿ ਜਾਣਾ, ਭਾਈ ਲਿਆਓ ਪ੍ਰਸ਼ਾਦਾ, ਰੋਟੀ ਖਾਣੀ ਹੈ, ਗੁੜ ਰੱਖ ਲਿਓ ਨਾਲ।
ਹੂੰ
ਸੋ ਆਹ ਗੱਲਾਂ ਜੀ ਨਾਲ ਅਗਲਾ ਕਹਿੰਦਾ ਕਿ ਘਰੇ ਹੀ ਆ ਗਿਆ ਜਦ ਚੱਲ ਕੇ ਬੰਦਾ, ਹੈ ਨਾ।
ਬਿਲਕੁਲ ਬਿਲਕੁਲ।
ਤੇ ਫਿਰ ਉਹ ਅਗਲਾ ਦਸ ਮਿੰਟ ਡਰਾਇੰਗ ਰੂਮ 'ਚ ਔਖਾ ਭਾਰਾ ਵੀ ਹੋ ਲੈਂਦਾ ਜੀ ਕਿ ਉਹਨੇ ਮੇਰੇ ਨਾਲ ਐਂ ਕੀਤਾ ਤਾਂ ਉਹ ਛੱਡੋ ਜੀ, ਆਓ ਜੀ, ਬਸ ਕੋਈ ਨਾ ਜੀ ਕਾਕਾ ਜੀ, ਅੱਗੇ ਨੂੰ ਠੀਕ ਹੋਊਗਾ, ਬਸ ਤੋਰ ਲੈਣ। ਕੀ ਇਹ ਨੁਕਤੇ, ਕੀ ਇਹ ਤਰੀਕੇ, ਕੀ ਇਹ ਹੱਥਕੰਡੇ, ਕੀ ਇਹ ਪਖੰਡ, ਕੀ ਇਹ ਢੰਗ ਤਰੀਕੇ ਸਿਆਸੀ ਸੁਖਬੀਰ ਬਾਦਲ ਅਪਣਾ ਸਕਣਗੇ?
ਜੀ
ਜਾਂ ਉਹ ਸਿਰਫ ਕਹਿਤਾ ਜੀ ਮੈਂ ਤਾਂ ਉੱਥੇ ਕਹਿਤਾ ਸੀ ਜੀ, ਹੁਣ ਆਪੇ ਆ ਜਾਓ ਜਿਹਨਾਂ ਨੂੰ, ਇਦਾਂ ਨਹੀਂ ਹੁੰਦਾ ਹੁੰਦਾ।
ਜੀ।
ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਦਰਾਂ ਤੇ ਵੀ ਜਾਣਾ ਪੈਣਾ, ਉਹਨਾਂ ਨੂੰ ਬੁਲਾਉਣਾ ਵੀ ਪੈਣਾ, ਉਹਨਾਂ ਨਾਲ ਮੀਟਿੰਗਾਂ ਵੀ ਕਰਨੀਆਂ ਪੈਣੀਆਂ, ਸਮਝਾਉਣਾ ਵੀ ਪੈਣਾ, ਕੁਝ ਉਹਨਾਂ ਦੀਆਂ ਮੰਨਣੀਆਂ ਵੀ ਪੈਣੀਆਂ, ਕੁਝ ਆਪਣੀਆਂ ਮਨਾਉਣੀਆਂ ਵੀ ਪੈਣੀਆਂ।
ਬਿਲਕੁਲ।
ਸੋ ਕਿਸੇ ਲੈਵਲ ਤੇ ਜਾ ਕੇ ਹੁਣ ਇਸ ਉਮਰੇ ਸੁਖਦੇਵ ਸਿੰਘ ਢੀਂਡਸਾ ਕੀ ਚਾਹੁੰਦੇ ਹੋਣਗੇ?
ਜੀ
ਕਿ ਮੈਨੂੰ ਪ੍ਰਧਾਨਗੀ ਦੇ ਦਿਓ ਜਾਂ ਮੈਨੂੰ ਪ੍ਰਧਾਨ ਜਿੰਨਾ ਮਾਨ ਸਨਮਾਨ ਦੇ ਦਿਓ, ਦੋਵਾਂ ਚੋਂ ਕੁਛ ਤਾਂ ਹੋਊਗਾ ਨਾ।
ਬਿਲਕੁਲ ਬਿਲਕੁਲ।
ਸੋ ਪ੍ਰਧਾਨਗੀ ਮਿਲਣ ਤੋਂ ਉਹਨਾਂ ਨੂੰ ਇਹ ਵੀ ਪਤਾ ਕਿ ਕੁੰਡਾ ਬਹੁਤ ਹੁੰਦਾ, ਇਸ ਲਈ ਉਹ ਕਹਿਣਗੇ ਪ੍ਰਧਾਨਗੀ ਵਾਲਾ ਸਨਮਾਨ ਦੇ ਦਿਓ ਮੈਨੂੰ, ਬਾਪੂ ਵਾਲਾ ਸਨਮਾਨ ਦੇ ਦਿਓ, ਮੇਰੀ ਕੁਰਸੀ ਬਰਾਬਰ ਢਾ ਲਿਆ ਕਰੋ।
ਹੂੰ ਜੀ।
ਸੋ ਜਗੀਰ ਕੌਰ ਜੇ ਭਾਲਦੀ ਹੈ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ, ਕੀ ਬਾ ਸੁਖਬੀਰ ਬਾਦਲ ਨਾਲ ਵਾਅਦਾ ਕਰਨਗੇ ਕਿ ਅਗਲੀ ਵਾਰ ਜੇਕਰ ਸਾਡੇ ਕੋਲੇ ਆਈ, ਜੇ ਚੋਣ ਹੋ ਗਈ ਜਦ ਤੱਕ, ਉਹ ਤੋਂ ਬਾਅਦ ਫਿਰ ਨਵੇਂ ਮੈਂਬਰ ਚੁਣਨਗੇ ਨਾ, ਜੇ ਇਹਨਾਂ 'ਚ ਹੋਈ ਤਾਂ ਸੁਖਬੀਰ ਬਾਦਲ ਦੇ ਹੱਥ ਹੈਗਾ ਅਜੇ ਸਾਰਾ ਕੁਝ।
ਬਿਲਕੁਲ। ਹੂੰ
ਸੋ ਕੀ ਉਹ ਧਾਮੀ ਨੂੰ ਹਟਾ ਕੇ ਬੀਬੀ ਨਾਲ ਵਾਅਦਾ ਕਰਨਗੇ ਜਾਂ ਬੀਬੀ ਲਈ ਕੋਈ ਹੋਰ ਵਾਅਦਾ ਰੱਖਣਗੇ? ਸੋ ਇਹ ਅਹਿਮ ਪਹਿਲੂ ਨੇ। ਪਰ ਸੁਖਦੇਵ ਸਿੰਘ ਢੀਂਡਸਾ ਦੀ ਔਰ ਬੀਬੀ ਜਗੀਰ ਕੌਰ ਦੀ ਜਾਂ ਕੁਝ ਹੋਰ ਲੀਡਰਾਂ ਦੀ ਇਹ ਚਰਚਾ ਜ਼ਰੂਰ ਚੱਲੀ ਹੈ, ਕਿਉਂਕਿ ਉਹਨਾਂ ਨੇ ਵੀ ਬਾਹਰ ਆ ਕੇ ਦੇਖ ਲਿਆ ਕਿ ਇਹ ਕਿੰਨੇ ਅੰਗੂਰ ਮਿੱਠੇ ਨੇ, ਤੇ ਇੱਧਰ ਇਹਨਾਂ ਨੂੰ ਵੀ ਪਤਾ ਕਿ ਮਤਲਬ ਜੇ ਟੁੱਟੀਆਂ ਬਾਹਾਂ ਦੁਬਾਰਾ ਮਿਲ ਜਾਣ ਤਾਂ ਥੋੜ੍ਹੀ ਜਿਹੀ ਤਾਕਤ ਬਣਦੀ ਉਹ ਹੈ, ਕਹਿਣ ਜੋਗੇ ਹੁੰਦੇ।
ਬਿਲਕੁਲ। ਹੂੰ
ਸੋ ਇਸ ਲਈ ਦੋਏ ਧਿਰਾਂ ਹੁਣ ਨਿਮਾਣ ਵੱਲ ਨੇ ਤੇ ਦੋਵੇਂ ਧਿਰਾਂ ਦਾ ਮਿਲਾਪ ਹੋ ਸਕਦਾ।
ਜੀ, ਬਿਲਕੁਲ ਬਿਲਕੁਲ। ਤਾਂ ਦੀਪਕ ਜੀ, ਪਹਿਲਾਂ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵਾਰ ਤੁਸੀਂ ਚਰਚਾ ਕਰ ਚੁੱਕੇ ਹੋ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ। ਸਰਕਾਰਾਂ ਜਦੋਂ ਵੀ ਸੱਤਾ ਦੇ ਵਿੱਚ ਆਉਂਦੀਆਂ ਨੇ ਤਾਂ ਮੁੱਖ ਮੁੱਦੇ ਜਿਹੜੇ ਪੰਜਾਬ ਦੇ ਹੁੰਦੇ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਵਾਅਦਾ ਤੇ ਦਾਅਵਾ ਕਰਕੇ ਉਹ ਸੱਤਾ ਦੇ ਵਿੱਚ ਆਉਂਦੀਆਂ ਨੇ, ਪਰ ਸਰਕਾਰਾਂ ਚਲੀਆਂ ਜਾਂਦੀਆਂ ਨੇ ਤੇ ਮੁੱਦੇ ਜਿਉਂਦੇ ਤਿਉਂ ਰਹਿ ਜਾਂਦੇ ਨੇ। ਉਹਨਾਂ ਮੁੱਦਿਆਂ ਦੇ ਵਿੱਚ ਹੀ ਐਸ ਵਾਈ ਐਲ ਦਾ ਮੁੱਦਾ ਜਿਹੜਾ ਚਿਰਾਂ ਤੋਂ ਲਟਕਦਾ ਆ ਰਿਹਾ ਹੈ ਤੇ ਹੁਣ ਕਹਿੰਦੇ ਕਿ ਮੁੜ ਤੋਂ ਪੰਜਾਬ ਤੇ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਹੋਣਗੇ ਉਹ ਇਸ ਮੁੱਦੇ ਨੂੰ ਲੈ ਕੇ ਮੀਟਿੰਗ ਕਰਨਗੇ ਤੇ ਕੇਂਦਰ ਵਿਚੋਲਗੀ ਕਰੇਗਾ ਇਸ ਮੁੱਦੇ ਤੇ। ਕਿਵੇਂ ਵੇਖਦੇ ਹੋ ਕਿ ਹੁਣ ਇਸ ਵਾਰੀ ਕੋਈ ਹੱਲ ਨਿਕਲੇਗਾ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਮੀਟਿੰਗਾਂ ਨੇ ਉਹ ਬੇਸਿੱਟਾ ਰਹਿ ਜਾਣਗੀਆਂ?
ਦੇਖੋ, ਇਹ ਮੀਟਿੰਗ ਤਾਂ ਬੇਸਿੱਟਾ ਹੀ ਰਹਿਣ ਵਾਲੀ ਹੈ।
ਜੀ।
ਜੇ ਉਸੇ ਫਾਰਮੂਲੇ ਤੇ ਆਉਂਦੇ ਨੇ ਕਿ ਹਰਿਆਣਾ ਕਹੂਗਾ ਨਹਿਰ ਬਣਾਓ, ਪੰਜਾਬ ਕਹੂਗਾ ਪਾਣੀ ਨਹੀਂ ਕਿਉਂ ਬਣਾਈਏ, ਸੋ ਫਿਰ ਤਾਂ ਬੇਸਿੱਟਾ ਹੀ ਹੈ।
ਹੂੰ ਜੀ, ਬਿਲਕੁਲ।
ਗਜੇਂਦਰ ਸਿੰਘ ਸ਼ੇਖਾਵਤ ਆ ਜਾਣ, ਅਠਾਈ ਤਰੀਕ ਨੂੰ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਆਪਣੀ ਟੀਮ ਲੈ ਕੇ ਬੈਠਣਗੇ।
ਹੂੰ ਜੀ
bhagwant mann ਜੀ ਕਹਿੰਦੇ ਜਿੰਨੀ ਵਾਰ ਕਹੋ ਉਨੀ ਵਾਰ ਆਵਾਂਗੇ, ਮੀਟਿੰਗ 'ਚ ਪੂਰੇ ਆਵਾਂਗੇ, ਸਾਰਾ ਮੇਰਾ ਅਮਲਾ ਫਾਲਾ ਵੀ ਆਊਗਾ, ਪਰ ਪਾਣੀ ਉਹ ਨਹੀਂ।
ਹੂੰ
ਸੋ ਇਸ ਲਈ ਇਹ ਮਸਲੇ ਦਾ ਹੱਲ ਇਦਾਂ ਤਾਂ ਨਿਬੜਨਾ ਨਹੀਂ।
ਬਿਲਕੁਲ ਬਿਲਕੁਲ।
ਅਦਾਲਤੀ ਗੇੜ ਚੱਲ ਰਿਹਾ, ਅਦਾਲਤ ਨੇ ਸਖਤ ਰੁਖ ਅਖਤਿਆਰ ਕਰਨ ਦਾ ਵੀ ਦਮ ਭਰਿਆ ਸੀਗਾ ਕਿ ਫਿਰ ਸਾਨੂੰ ਫੈਸਲਾ ਲੈਣ ਲਈ ਮਜਬੂਰ ਨਾ ਕਰੋ, ਆਪੇ ਨਿਬੇੜ ਲਓ।
ਹੂੰ ਜੀ।
ਹੁਣ ਉਸ ਕਵਾਇਦ ਦੇ ਵਿੱਚ ਬੈਠਕ ਦਿਖ ਰਹੀ ਹੈ, ਪਰ ਅਸਲ ਪਹਿਲੂ ਇਹ ਹੈ ਕਿ ਕੇਂਦਰ ਸਰਕਾਰ ਇਸ ਮਸਲੇ ਤੇ ਹੁਣ ਕੀ ਸੋਚਦੀ ਹੈ।
ਹੂੰ ਜੀ।
ਕੀ ਕੇਂਦਰ ਸਰਕਾਰ ਇਹ ਸੋਚਦੀ ਹੈ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਚਾਰ ਇੱਟਾਂ ਪੰਜਾਬ 'ਚ ਜ਼ਬਰਦਸਤੀ ਲਵਾ ਦਈਏ, police ਦੇ ਪਹਿਰੇ ਹੇਠ ਕਹਿ ਕੇਂਦਰੀ ਸੁਰੱਖਿਆ ਦਸਤਿਆਂ ਦੀ ਮੌਜੂਦਗੀ 'ਚ ਨਹਿਰ ਬਣਦੀ ਦਿਖਾ ਦਈਏ ਤੇ ਹਰਿਆਣੇ 'ਚੋਂ ਵੋਟਾਂ ਇਕੱਠੀਆਂ ਕਰ ਲਈਏ?
ਹੂੰ ਜੀ।
ਕੀ ਭਾਜਪਾ ਐਡੀ ਹਿੰਮਤ ਦਿਖਾ ਪਾਊਗੀ?
ਹੂੰ
ਦੂਏ ਪਾਸੇ ਅੱਜ ਕੱਲ੍ਹ ਪੰਜਾਬ 'ਚ ਭਾਜਪਾ ਦੇ ਪ੍ਰਧਾਨ ਨੇ ਜੀ ਸੁਨੀਲ ਜਾਖੜ, ਤੇ ਸੁਨੀਲ ਜਾਖੜ ਕਹਿੰਦੇ ਮੈਨੂੰ ਪੰਜਾਬ ਦੇ ਪਾਣੀਆਂ ਦਾ ਵੀ ਫਿਕਰ ਹੈ, ਮੈਨੂੰ ਚੰਡੀਗੜ੍ਹ ਦਾ ਵੀ ਫਿਕਰ ਹੈ, ਮੈਨੂੰ ਪੰਜਾਬੀ ਬੋਲਦੇ ਖਿੱਤਿਆਂ ਦਾ ਵੀ ਫਿਕਰ ਹੈ, ਤੇ ਮੈਂ ਪੰਜਾਬ ਦੇ ਸਾਰੇ ਮਸਲਿਆਂ ਤੇ ਲੜੂੰਗਾ।
ਜੀ ਬਿਲਕੁਲ। ਹੂੰ
ਉਹ ਮਸਲੇ ਜਿਨ੍ਹਾਂ ਕੰਨੀ ਭਾਜਪਾ ਕਦੇ ਮੂੰਹ ਨਹੀਂ ਕਰਦੀ ਸੀ, ਜਿਨ੍ਹਾਂ ਦਾ ਨਾਮ ਨਹੀਂ ਲੈਂਦੇ ਸੀ, ਜਿਹਦੇ ਉੱਤੇ ਇਹਨਾਂ ਦਾ ਸਟੈਂਡ ਵਿਧਾਨ ਸਭਾ ਤੱਕ 'ਚ ਵੀ ਉਲਟ ਰਿਹਾ, ਇਹ ਭੱਜ ਜਾਂਦੇ ਸੀ।
ਜੀ ਹੂੰ ਹੂੰ ਜੀ।
ਸੋ ਉਹ ਮਸਲਿਆਂ ਦੇ ਉੱਤੇ ਸੁਨੀਲ ਜਾਖੜ ਕਹਿੰਦਾ ਜੀ ਮੈਂ ਪਹਿਰਾ ਦਊਂਗਾ।
ਹੂੰ
ਹੁਣ ਕੇਂਦਰ ਵਾਲੇ ਜੇ ਸੋਚਦੇ ਕਿ ਇਸ ਵੇਲੇ ਬਣਾ ਦਈਏ ਜਾਂ ਬਣਾਉਣ ਦਾ ਡਰਾਮਾ ਦਿਖਾ ਦਈਏ ਤਾਂ ਕਿ ਵੀਹ ਸੌ ਚੌਵੀ ਚ ਹਰਿਆਣੇ 'ਚ ਕੁਝ ਖੱਟ ਹੋ ਜਾਵੇ, ਤਾਂ ਇੱਧਰ ਸੁਨੀਲ ਜਾਖੜ ਕਹਿੰਦੇ ਨਾਰਾਜ਼ ਨਾ ਹੋ ਜਾਵੇ, ਕਹਿੰਦਾ ਜੀ ਮੈਂ ਮਸਾਂ ਤੁਹਾਡਾ ਮਾਹੌਲ ਬਣਾ ਰਿਹਾ ਪੰਜਾਬ 'ਚ ਕਿ ਦੇਖੋ ਜੀ ਪੰਜਾਬ 'ਚ ਤੇ ਭਾਜਪਾ ਵੀ ਹੁਣ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜੂਗੀ।
ਜੀ ਹੂੰ
ਸੋ ਇਸ ਲਈ ਕਹਿੰਦੇ ਕਿਤੇ ਉਹ ਨਾ ਹੋ ਜਾਵੇ। ਹੁਣ ਬੀਜੇਪੀ ਵਾਇਆ ਕੇਂਦਰ ਸਰਕਾਰ ਇਸ ਦੁਵਿਧਾ 'ਚ ਹੈ ਕਿ ਕੀ ਕਰੀਏ।
ਜੀ ਹੂੰ
ਇਹਦਾ ਮਤਲਬ ਉਹ ਹਰਿਆਣੇ 'ਚ ਵੀ ਵੋਟਾਂ ਚਾਹੁੰਦੀ ਆ, ਤੇ ਪਰ ਉਹ ਪੰਜਾਬ 'ਚ ਜਿਹੜੇ ਮਾੜੇ ਜਿਹੇ ਪੈਰ ਲੱਗਦੇ ਨੇ ਉਹਨੂੰ ਦਿਖਦੇ ਨੇ ਕਾਗਜ਼ਾਂ 'ਚ, ਹਕੀਕਤ 'ਚ ਲੱਗਣ ਨਾ ਲੱਗਣ ਬਹੁਤ ਦੂਰ ਹੈ ਜੇ, ਪਰ ਜਿਹੜੇ ਕਾਗਜ਼ਾਂ 'ਚ ਵੀ ਲੱਗਦੇ ਦਿਖਦੇ ਨੇ ਜੋੜ ਘਟਾ ਕਰਦੇ ਆ, ਉਹਦੇ ਵਿੱਚੋਂ ਲੱਗਦਾ ਕਿ ਫੇਰ ਨਾ ਉਖੜ ਜਾਣ ਕਿ ਐਸ ਵਾਈ ਵਾਲਾ ਮੁੱਦਾ ਜੇ ਸਾਡੇ ਗਲ ਪੈ ਗਿਆ ਤੇ ਪਤਾ ਫਿਰ ਪੰਜਾਬ ਵਾਲੇ ਕਿਵੇਂ ਤੰਬੂ ਗੱਡ ਕੇ ਬੈਠਦੇ ਨੇ।
ਜੀ, ਹੂੰ ਬਿਲਕੁਲ। ਜੀ ਹੂੰ
ਸੋ ਇਹ ਸਾਰੇ ਵਰਤਾਰੇ ਚੋਂ ਇਸ ਲਈ ਆਪਾਂ ਗੱਲ ਕਰ ਰਹੇ ਹਾਂ ਕਿ ਤੁਹਾਡੇ ਧਿਆਨ 'ਚ ਹੋਵੇ, ਕੇਂਦਰ ਨੇ ਤੈਅ ਕਰਤਾ ਸੀ ਕਿ ਸਾਡੀਆਂ ਟੀਮਾਂ ਪੰਜਾਬ ਆਉਣਗੀਆਂ ਸਰਵੇ ਕਰਨ ਲਈ, ਉਹ ਟੀਮਾਂ ਹੁਣ ਨਹੀਂ ਆ ਰਹੀਆਂ।
ਜੀ। ਹੂੰ
ਕੀ ਵੀਹ ਸੌ ਚੌਵੀ ਦੀਆਂ ਚੋਣਾਂ ਤੱਕ ਐਸ ਵਾਈ ਐਲ ਦਾ ਮੁੱਦਾ ਕੇਂਦਰ ਠੰਡੇ ਬਸਤੇ ਪਾਉਣ ਜਾ ਰਿਹਾ? ਕੀ ਕੇਂਦਰ ਇਸ ਮੁੱਦੇ ਤੇ ਹੁਣ ਨਹੀਂ ਚਾਹੁੰਦਾ ਕਿ ਗੱਲ ਹੋਵੇ ਤਾਂ ਕਿ ਟਕਰਾਅ ਵਧੇ?
ਜੀ।
ਵੈਸੇ ਤਾਂ ਪੰਜਾਬ ਤੇ ਹਰਿਆਣੇ ਦੇ ਕਿਸਾਨ ਤਾਂ ਨਹੀਂ ਹੁਣ ਲੜਨ ਵਾਲੇ ਇਸ ਮੁੱਦੇ ਤੇ।
ਹੂੰ ਬਿਲਕੁਲ।
ਉਹ ਕਹਿਣਗੇ ਕਾਨੂੰਨੀ ਲੜਾਈ ਲੜ ਲਓ, ਵਿਚਾਰਕ ਲੜਾਈ ਕਰ ਲਓ, ਫੈਸਲਾ ਕਰ ਲਓ, ਪਰ ਅਸੀਂ ਸਿੱਧੇ ਨਹੀਂ ਲੜਦੇ ਜੋ ਸਾਂਝ ਪਾ ਕੇ ਆਏ ਹਾਂ।
ਜੀ।
ਦੂਏ ਪਾਸੇ ਬੀਜੇਪੀ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਐਸ ਵਾਈ ਐਲ ਦੇ ਮੁੱਦੇ ਤੇ ਹਰਿਆਣੇ ਦੀ ਜਾਟ ਵੋਟ ਜਾਂ ਕਿਸਾਨ ਵੋਟ ਜਿਹੜੀ ਆਪਾਂ ਕਹਿੰਦੇ ਉਹ ਸਾਨੂੰ ਆ ਜੂਗੀ।
ਜੀ ਹੂੰ
ਪਰ ਜਦੋਂ ਇਹਨਾਂ ਨੇ ਆਪਣਾ ਸਰਵੇ ਕਰਾਇਆ ਗੁਪਤ, ਤਾਂ ਉਹ ਕਹਿੰਦੇ ਜੀ ਜੋ ਮਰਜ਼ੀ ਕਰ ਲਓ ਤੁਸੀਂ, ਚਾਹੇ ਪਾਣੀ ਘਰੇ ਪਹੁੰਚਾ ਦਿਓ ਐਸ ਵਾਈ ਐਲ ਦਾ, ਤਾਂ ਵੀ ਹਰਿਆਣੇ ਦੇ ਕਿਸਾਨ ਤੁਹਾਨੂੰ ਵੋਟ ਨਹੀਂ ਪਾਉਣ ਲੱਗੇ।
ਹੂੰ ਜੀ।
ਉਹ ਕਹਿੰਦੇ ਜੀ ਆਹ ਕਿਉਂ? ਕਹਿੰਦੇ ਜਿਹੜੇ ਤਿੰਨ ਸੌ ਪਚਾਸੀ ਦਿਨ ਦਿੱਲੀ ਬਿਠਾ ਕੇ ਮੋੜਿਆ ਤੁਸੀਂ, ਅਗਲਿਆਂ ਦੇ ਮਨਾਂ 'ਚ ਰੋਸਾ ਹੈ। ਸੋ ਇਸ ਲਈ ਕਹਿੰਦੇ ਫਿਰ ਬੀਜੇਪੀ ਨੂੰ, ਕੇਂਦਰ ਨੂੰ ਇਹ ਲੱਗਿਆ ਕਿ ਜਿਹੜੇ ਹਰਿਆਣੇ ਵਿੱਚ ਅਸੀਂ ਇਹ ਸੋਚ ਰਹੇ ਹਾਂ ਜੋ ਵੋਟ ਉਹ ਆਉਣੀ ਓ ਨਹੀਂ, ਫਿਰ ਅਸੀਂ ਪੰਜਾਬ ਕਿਉਂ ਅਜੇ ਨਾਰਾਜ਼ ਕਰੀਏ।
ਹੂੰ
ਸੋ ਇਸ ਲਈ ਵੀਹ ਸੌ ਚੌਵੀ ਤੱਕ ਹੋ ਸਕਦਾ ਹੁਣ ਐਸ ਵਾਈ ਐਲ ਮੁੱਦਾ ਹੌਲੀ ਹੌਲੀ ਠੰਡੇ ਬਸਤੇ ਚਲਾ ਜਾਵੇ।
ਜੀ।
ਕੇਂਦਰ ਨੇ ਉਹਦੇ ਪਹਿਲੇ ਪੜਾਅ ਦੇ ਵਜੋਂ ਮਤਲਬ ਕਿ ਟੀਮਾਂ ਭੇਜਣ ਵਾਲੀਆਂ ਅਜੇ ਰੋਕ ਲਈਆਂ ਫਿਲਹਾਲ। ਤੋਂ ਇਹਦੇ ਵਿੱਚ ਹੋ ਸਕਦਾ ਜਾਖੜ ਦੇ ਵੀ ਰੋਲ ਹੋਵੇ, ਹੋ ਸਕਦਾ ਉਹਨਾਂ ਦੀ ਇੱਥੇ ਵੀ ਇੱਕ ਸਰਵੇ ਕਰਾਇਆ ਹੋਵੇ।
ਜੀ। ਹੂੰ
ਤੇ ਇਹ ਸਾਰੇ ਵਰਤਾਰੇ ਚੋਂ ਫਿਲਹਾਲ ਕੇਂਦਰ ਸਰਕਾਰ ਠੰਡੇ ਬਸਤੇ ਪਾ ਰਹੀ ਆ, ਪਰ ਦਿਖਾਉਣ ਨੂੰ ਇਹ ਬੈਠਕ ਹੋਊਗੀ। ਇਹ ਤੋਂ ਬਾਅਦ ਵੀ ਇੱਕ ਦੋ ਬੈਠਕਾਂ ਹੋਣਗੀਆਂ, ਕਿਉਂਕਿ ਉੱਧਰ ਸੁਪਰੀਮ ਕੋਰਟ ਵੀ ਮਤਲਬ ਤਲਬ ਕਰਕੇ ਪੁੱਛਦੀ ਹੈ ਨਾ, ਕੇਂਦਰ ਨੂੰ ਪੁੱਛਦੀ ਹੈ ਕੀ ਕਰਕੇ ਆਏ ਹੋ, ਫਿਰ ਉਹ ਗਜੇਂਦਰ ਸ਼ੇਖਾਵਤ ਜੀ ਕਹਿਣਗੇ ਮੈਂ ਗਿਆ ਥਾ, ਮੈਨੇ ਬਾਤ ਕੀ, ਅਭੀ ਮਾਨ ਨਹੀਂ ਰਹੇ।
ਜੀ ਬਿਲਕੁਲ। ਹੂੰ ਜੀ, ਹੂੰ
ਫਿਰ ਇਸ ਲਈ ਕਾਗਜ਼ੀ ਕਾਰਵਾਈ ਪੂਰੀ ਆ, ਪਰ ਫਿਲਹਾਲ ਕੇਂਦਰ ਦੁਵਿਧਾ 'ਚ ਆ ਤੇ ਇਸ ਦੁਵਿਧਾ 'ਚੋਂ ਇਸ ਮਸਲੇ ਨੂੰ ਠੰਡੇ ਬਸਤੇ ਪਾਉਣਾ ਚਾਹੁੰਦਾ।
ਬਿਲਕੁਲ ਬਿਲਕੁਲ। ਦੀਪ ਜੀ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ ਤੁਸੀਂ ਗੱਲਬਾਤ ਕਰ ਰਹੇ ਹੋ। ਇੱਕ ਪਾਸੇ ਇੰਡੀਆ ਲੈਵਲ ਦੀ ਜੇਕਰ ਗੱਲ ਕਰੀਏ ਤਾਂ ਵਿਰੋਧੀ ਦਲ ਬੀਜੇਪੀ ਦੇ ਅਗੇਂਸਟ ਹੋ ਗਏ ਨੇ ਕੇਂਦਰ ਦੇ ਵਿੱਚ ਬੀਜੇਪੀ ਨੂੰ ਬਾਹਰ ਕੱਢਣ ਦੇ ਲਈ, ਤਾਂ ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਗੱਠਜੋੜ ਦੀਆਂ ਚਰਚਾਵਾਂ ਵੀ ਜ਼ੋਰ ਫੜਨ ਲੱਗੀਆਂ ਸੀ। ਹਾਲਾਂਕਿ ਖੁੱਲ੍ਹ ਕੇ ਪੁਸ਼ਟੀ ਕਿਸੇ ਨੇ ਨਹੀਂ ਕੀਤੀ ਸੀ ਤੇ ਗੱਠਜੋੜ ਤੋਂ ਵੀ ਇਨਕਾਰ ਕੀਤਾ ਸੀ, ਪਰ ਹੁਣ ਫਿਰ ਚਰਚਾ ਇਹ ਸ਼ੁਰੂ ਹੋ ਗਈ ਹੈ ਕਿ ਕੁਝ ਕੁ ਮਜਬੂਰੀਆਂ ਕਰਕੇ ਹੋ ਸਕਦਾ ਹੈ ਕਿ ਇਹਨਾਂ ਦੋਵਾਂ ਪਾਰਟੀਆਂ ਦਾ ਗੱਠਜੋੜ ਹੋ ਜੇ ਤੇ ਇਹ ਇਕੱਠੀਆਂ ਹੋ ਜਾਣ ਦੋਵੇਂ ਪਾਰਟੀਆਂ।
ਹਾਂ ਬਿਲਕੁਲ ਜੀ, ਮਜਬੂਰੀਆਂ ਦੇ ਵਿੱਚੋਂ ਗੱਲ ਇਹ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਫਿਲਹਾਲ ਦੋਵੇਂ ਦਲ ਹੈਗੇ ਨੇ, ਕਾਂਗਰਸ ਵੀ ਹੈਗੀ ਆ ਤੇ ਆਪ ਵੀ ਹੈਗੀ ਆ।
ਹੂੰ ਜੀ
ਪੰਜਾਬ ਦੀ ਕਾਂਗਰਸ ਜਿਹੜੀ ਲੀਡਰਸ਼ਿਪ ਆ ਉਹ ਕਹਿੰਦੀ ਹੈ ਗੱਠਜੋੜ ਨਹੀਂ ਕਰਨਾ। ਆਪਾਂ ਦਿੱਲੀ ਬਾਰੇ ਗੱਲ ਪਹਿਲਾਂ ਕੀਤੀ ਸੀ ਕਿ ਦਿੱਲੀ ਗਏ ਸੀ ਮੀਟਿੰਗ 'ਚ, ਤੇ ਪਰ ਜਿਹੜੇ ਐਮਪੀ ਨੇ ਜਾਂ ਲੀਡਰ ਚੋਣ ਲੜਨਾ ਚਾਹੁੰਦੇ ਨੇ ਉਹ ਕਹਿੰਦੇ ਨੇ ਗੱਠਜੋੜ ਕਰ ਲਓ।
ਜੀ ਬਿਲਕੁਲ। ਹੂੰ
ਸੋ ਇਹ ਸਾਰਿਆਂ ਦੇ ਵਿੱਚ ਇੰਡੀਆ ਗੱਠਜੋੜ ਦੀ ਜਿਹੜੀ ਲੀਡਰਸ਼ਿਪ ਆ ਉਸ ਦੀ ਇੱਕ ਬੈਠਕ ਤੈਅ ਹੋਈ ਸੀ, ਉਹ ਬੈਠਕ ਰੱਦ ਹੋ ਗਈ ਸੀ ਚੋਣ ਨਤੀਜਿਆਂ ਤੋਂ ਬਾਅਦ।
ਜੀ
ਕੁਝ ਧਿਰਾਂ ਕਹਿੰਦੀਆਂ ਕਿ ਸਾਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਬਿਨਾਂ ਉਹ ਤੋਂ ਰੱਖ ਲਈ।
ਜੀ।
ਸੋ ਹੁਣ ਉਹ ਅਜੇ ਤੈਅ ਤਰੀਕ ਜਿਹੜੀ ਆ ਉੱਨੀ ਤਰੀਕ ਸ਼ਾਇਦ ਹੋ ਸਕਦੀ ਆ, ਉਹ ਉਹ ਤੈਅ ਤਰੀਕ ਸਾਹਮਣੇ ਆਉਣੀ ਆ ਜੇ ਪੂਰੇ ਰੂਪ 'ਚ ਕਿ ਉੱਦਣ ਬੈਠਕ ਹੋਊਗੀ ਜਾਂ ਨਹੀਂ।
ਹੂੰ
ਪਰ ਉਹ ਤੋਂ ਪਹਿਲਾਂ ਇੰਡੀਆ ਗੱਠਜੋੜ ਨਾਲ ਸੰਬੰਧਿਤ ਵੱਖੋ-ਵੱਖ ਪਾਰਟੀਆਂ ਦੇ ਕੁਝ ਨੁਮਾਇੰਦੇ ਹਾਈ ਲੈਵਲ ਦੀ ਗੁਪਤ ਮੀਟਿੰਗਾਂ ਕਰ ਰਹੇ ਨੇ।
ਜੀ।
ਉਹਨਾਂ 'ਚ ਖੜਗੇ ਹੈ, ਉਹਨਾਂ 'ਚ ਸ਼ਰਦ ਪਵਾਰ ਹੈ, ਉਹਨਾਂ 'ਚ ਲਾਲੂ ਪ੍ਰਸਾਦ ਯਾਦਵ ਹੈ, ਤੇ ਕਦੇ ਕਦੇ ਨਤੀਸ਼ ਤੇ ਮਮਤਾ ਨੂੰ ਫੋਨ ਮਿਲਾ ਲੈਂਦੇ ਨੇ ਉਹਨਾਂ 'ਚ ਅਬਦੁੱਲਾ ਹੋਰੀ ਵੀ ਹੈਗੇ ਨੇ।
ਹੂੰ ਜੀ।
ਸੋ ਇਹਨਾਂ ਨੇ ਇਹ ਸਾਰੇ ਫਾਰਮੂਲੇ 'ਚ ਇੱਕ ਗੱਲ ਕੱਢੀ, ਕਹਿੰਦੇ ਜੀ ਕਿ ਜੇ ਯੂਪੀ ਦੇ ਵਿੱਚ ਗੱਠਜੋੜ ਹੋ ਜਾਵੇ ਸਹੀ ਰੂਪ 'ਚ ਤੇ ਅਸੀਂ ਯੂਪੀ ਵੱਡੀ ਮੱਲ ਮਾਰ ਸਕਦੇ ਹਾਂ, ਜੇ ਬਿਹਾਰ 'ਚ ਸਹੀ ਰੂਪ 'ਚ ਗੱਠਜੋੜ ਹੋਵੇ ਅਸੀਂ ਬਿਹਾਰ 'ਚੋਂ ਮੱਲ ਮਾਰ ਸਕਦੇ ਹਾਂ।
ਜੀ
ਪਰ ਜਿੱਥੇ ਜ਼ਿਆਦਾ ਨਾਰਾਜ਼ਗੀ ਵਾਲੇ ਪੰਗੇ ਨੇ ਉਹ ਕਹਿੰਦੇ ਜੀ ਪੱਛਮੀ ਬੰਗਾਲ ਹੈ
ਜੀ,
ਉਹ ਜੀ ਦਿੱਲੀ ਹੈ, ਉਹ ਹਰਿਆਣਾ ਤੇ ਪੰਜਾਬ ਹੈ। ਹੁਣ ਜਦੋਂ ਦਿੱਲੀ, ਹਰਿਆਣਾ ਤੇ ਪੰਜਾਬ ਦੀ ਗੱਲ ਆਉਂਦੀ ਆ ਤਾਂ ਇੱਥੇ ਪੰਗਾ ਕਿਹਦਾ?
ਜੀ
ਕਾਂਗਰਸ ਤੇ ਆਪ ਦਾ ਆਪਸ 'ਚ।
ਬਿਲਕੁਲ।
ਇੰਡੀਆ ਗੱਠਜੋੜ ਦੀਆਂ ਇਹੀ ਦੋ ਮੁੱਢਲੀਆਂ ਧਿਰਾਂ ਨੇ।
ਹੂੰ
ਤੇ ਇਹਦੇ ਤੇ ਹੁਣ ਇਹ ਇਹਨਾਂ ਜਿਹੜਾ ਦਾ ਇੰਡੀਆ ਗੱਠਜੋੜ ਦਾ ਉੱਪਰਲਾ ਕੁੰਡਾ ਹੈ, ਉਹ ਕਹਿੰਦਾ ਕਿ ਅਸੀਂ ਫੈਸਲਾ ਕਰਾਂਗੇ, ਤੁਹਾਨੂੰ ਗੱਠਜੋੜ ਕਰਨਾ ਪਊ।
ਜੀ, ਹੂੰ
ਪਰ ਅੰਦਰ ਖਾਤੇ ਇਹਨਾਂ ਧਿਰਾਂ ਦੀਆਂ ਮਜਬੂਰੀਆਂ ਵੀ ਨੇ ਕਿ ਕਰਨਾ ਪਊਗਾ। ਉਹ ਕਾਰਨ ਇਹ ਆ, ਜਦੋਂ ਚੋਣ ਨਤੀਜੇ ਆਏ ਤਾਂ ਜਿੱਥੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਇਆ ਕਿ ਨੋਟਾ ਤੋਂ ਵੀ ਥੱਲੇ, ਉੱਥੇ ਕਾਂਗਰਸ ਨੂੰ ਵੀ ਦਿਖਾਇਆ ਕਿ ਤੁਸੀਂ ਜੇ ਇਕੱਲਿਆਂ ਲੜੋਗੇ ਤੁਹਾਡਾ ਆਹ ਹਾਲ ਹੈ।
ਜੀ ਹੂੰ ਹੂੰ
ਹੁਣ ਕਾਂਗਰਸ ਦੇ ਮਨ 'ਚ ਇਹ ਗੱਲ ਪਾਈ ਜਾ ਰਹੀ ਹੈ ਕਿ ਇਕੱਠੇ ਲੜੋ, ਜਿਹੜੇ ਵੀ ਸੂਬੇ 'ਚ ਤੁਹਾਡੀ ਸੰਬੰਧਿਤ ਧਿਰ ਹੈ ਉਹਦੇ ਨਾਲ ਮਿਲ ਕੇ ਲੜੋ, ਤਾਂ ਤੁਸੀਂ ਬੀਜੇਪੀ ਨੂੰ, ਭਾਜਪਾ ਨੂੰ ਮੁਕਾਬਲਾ ਦੇ ਸਕਦੇ ਹੋ, ਤਾਂ ਮੋਦੀ ਨੂੰ ਟੱਕਰ ਦੇ ਸਕਦੇ ਹੋ, ਇਕੱਲੇ ਨਹੀਂ।
ਹੂੰ
ਇਸ ਲਈ ਤੁਹਾਡੀ ਮਜਬੂਰੀ ਹੈ ਕਿ ਤੁਹਾਨੂੰ ਆਪਣੇ ਭਾਈਵਾਲ ਨਾਲ ਜਾਣਾ ਪਵੇ।
ਜੀ ਹੂੰ
ਆਮ ਆਦਮੀ ਪਾਰਟੀ ਨੂੰ ਇਹ ਮਜਬੂਰੀ ਸਮਝਾਈ ਜਾ ਰਹੀ ਆ ਕਿ ਤਿੰਨ ਸੂਬਿਆਂ 'ਚ ਤੁਸੀਂ ਹਾਰ ਕੇ ਆ ਗਏ, ਕੋਈ ਚੱਕਰ ਨਹੀਂ।
ਜੀ,
ਜੇ ਦਿੱਲੀ 'ਚ ਸਰਕਾਰ ਹੁੰਦਿਆਂ ਵੀ ਤੁਸੀਂ ਹਾਰ ਗਏ, ਮੈਂ ਤਾਂ ਪਿਛਲੀ ਵਾਰ ਵੀ ਹਾਰੇ ਸੀ, ਇੱਕ ਵੀ ਐਮਪੀ ਸੀਟ ਨਹੀਂ ਹੈ ਲਗਾਤਾਰ ਕੇਜਰੀਵਾਲ ਜੀ ਤੀਜੀ ਵਾਰ ਦੇ ਮੁੱਖ ਮੰਤਰੀ ਨੇ, ਦੋ ਕਾਰਜਕਾਲ ਲਗਭਗ ਪੂਰੇ ਹੋ ਰਹੇ ਨੇ, ਤੇ ਤਾਂ ਵੀ ਉੱਥੇ ਇੱਕ ਵੀ ਐਮਪੀ ਸੀਟ ਨਹੀਂ ਹੈ।
ਜੀ, ਜੀ, ਹੂੰ
ਇਸ ਲਈ ਕਹਿੰਦੇ ਜੇ ਸਰਕਾਰ ਹੁੰਦੀ ਵੀ ਦਿੱਲੀ 'ਚ ਹਾਰ ਗਏ ਫਿਰ ਕੀ ਰਹਿ ਜੂਗੀ ਤੁਹਾਡੀ?
ਹੂੰ
ਪੰਜਾਬ 'ਚ ਤੁਹਾਡੀ ਸਰਕਾਰ ਹੈ, ਬਾਨਵੇਂ ਐਮਐਲਏ, ਜੇ ਫਿਰ ਵੀ ਐਮਪੀ ਹਾਰ ਗਏ ਫਿਰ ਕੀ ਰਹਿ ਜੂਗੀ?
ਬਿਲਕੁਲ।
ਉਹਨਾਂ ਨੂੰ ਇਸ ਫਾਰਮੂਲੇ ਸਮਝਾਇਆ ਜਾ ਰਿਹਾ।
ਹੂੰ
ਫਿਰ ਕਹਿੰਦੇ ਜੀ ਇੱਕ ਸਾਂਝਾ ਨੁਕਤਾ ਕੱਢੋ ਕਿ ਲੜਨਾ ਕਿਵੇਂ ਹੈ। ਇਹ ਗੱਲਾਂ ਪਹਿਲਾਂ ਵੀ ਹੋ ਚੁੱਕੀਆਂ ਵੈਸੇ।
ਹੂੰ ਜੀ।
ਦਿੱਲੀ ਦੀਆਂ ਸੱਤ ਸੀਟਾਂ, ਕਾਂਗਰਸ ਕਹਿੰਦੀ ਜੀ ਬਰਾਬਰ ਤੇ ਲੜਾਂਗੇ, ਉਹ ਕਹਿੰਦੇ ਜੀ ਸੱਤਾਂ ਦੀਆਂ ਤਾਂ ਸਾਢੇ ਤਿੰਨ ਤਿੰਨ ਤਾਂ ਹੋਣੀਆਂ ਨਹੀਂ, ਇੱਕ ਨੂੰ ਚਾਰ ਤੇ ਇੱਕ ਨੂੰ ਤਿੰਨ ਤੇ ਲੜਨਾ ਪਊ, ਸਾਡੀ ਸਰਕਾਰ ਹੈ।
ਹੂੰ
ਆਮ ਆਦਮੀ ਵਾਲੇ ਕਹਿੰਦੇ ਸਾਨੂੰ ਚਾਰ ਦੇ ਦਿਓ, ਤੁਸੀਂ ਤਿੰਨ ਤੇ ਲੜ ਲਓ।
ਹੂੰ
ਫਿਰ ਹਰਿਆਣੇ ਦੀਆਂ ਦਸ ਵੰਡ ਲਓ ਕਹਿੰਦੇ, ਉੱਥੇ ਆਪ ਵਾਲੇ ਕਹਿੰਦੇ ਬਰਾਬਰ ਵੰਡ ਲਓ, ਉੱਥੇ ਕਾਂਗਰਸ ਕਹਿੰਦੀ ਕਿਵੇਂ ਵੰਡ ਲਓ, ਤੁਹਾਡੀ ਉੱਥੇ ਸਰਕਾਰ ਨਹੀਂ, ਤਿੰਨ ਨਾ ਤੇਰਾਂ ਚ ਨਹੀਂ ਤੁਸੀਂ, ਸਾਡੇ ਸਰਕਾਰਾਂ ਰਹੀਆਂ, ਸਾਡੇ ਐਮਪੀ ਹੈਗੇ, ਇਸ ਲਈ ਸਾਡੀਆਂ ਵੱਧ ਹੋਣਗੀਆਂ ਉੱਥੇ।
ਜੀ, ਹੂੰ
ਹੁਣ ਉੱਥੇ ਸੱਤ ਤਿੰਨ ਵਾਲੇ ਫਾਰਮੂਲੇ ਤੇ ਛੇ ਚਾਰ ਵਾਲੇ ਫਾਰਮੂਲੇ ਤੇ ਗੱਲ ਬਣਨੀ ਹੈ।
ਜੀ
ਫਿਰ ਪੰਜਾਬ ਆ ਜਾਓ, ਆਮ ਆਦਮੀ ਪਾਰਟੀ ਕਹਿੰਦੀ ਸਾਡੇ ਬਾਨਵੇਂ ਐਮਐਲਏ ਨੇ, ਸਰਕਾਰ ਸਾਡੀ ਹੈ, ਸੀਟਾਂ ਸਾਨੂੰ ਵੱਧ ਦਿਓ।
ਜੀ, ਹੂੰ
ਕਾਂਗਰਸ ਵਾਲੇ ਕਹਿੰਦੇ ਐਮਪੀ ਸਾਡੇ ਵੱਧ ਨੇ, ਤੁਹਾਡਾ ਤਾਂ ਇੱਕ ਜਿਮਨੀ ਚੋਣ 'ਚ ਮਸਾਂ ਜਿੱਤਿਆ, ਇਸ ਲਈ ਸਾਡੀਆਂ ਵੱਧ ਬਣਦੀਆਂ।
ਹੂੰ
ਫਿਰ ਇੱਥੇ ਫਾਰਮੂਲਾ ਚੱਲ ਰਿਹਾ ਕਿ ਬਰਾਬਰ ਵੰਡ ਲਓ, ਉਹ ਕਹਿੰਦੇ ਨਹੀਂ ਜੀ ਤੇਰਾਂ, ਕਹਿੰਦੇ ਨਹੀਂ ਨਹੀਂ bhagwant mann ਜੀ ਨੇ ਚੌਦਾਂ ਦੱਸੀਆਂ, ਚੰਡੀਗੜ੍ਹ ਦੇ ਵਿੱਚ ਹੈ, ਚੌਦਾਂ ਨੂੰ ਮਿਲਾ ਕੇ ਫਿਰ ਸੱਤ ਸੱਤ ਵੰਡ ਲਓ।
ਜੀ,
ਤੇ ਹੁਣ ਇਹ ਸੱਤ ਸੱਤ ਵੰਡਣਗੇ ਜਾਂ ਮਤਲਬ ਕਿ ਅੱਠ ਛੇ ਕਰਨਗੇ, ਹੈ ਨਾ, ਇਹ ਦੇਖਣ ਵਾਲੀ ਗੱਲ ਹੋਊਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੀ ਮਜਬੂਰੀਆਂ ਬਣਦੀਆਂ ਜਾ ਰਹੀਆਂ ਔਰ ਇੰਡੀਆ ਗੱਠਜੋੜ ਦੇ ਹਵਾਲੇ ਨਾਲ ਦਬਾਅ ਬਣਦਾ ਜਾ ਰਿਹਾ।
ਜੀ।
ਪਤਾ ਤਾਂ ਇਹ ਵੀ ਲੱਗ ਰਿਹਾ ਕਿ ਮਮਤਾ ਦੇ ਔਰ ਇਹਨਾਂ ਦੇ ਜਿਹੜਾ ਅਖਿਲੇਸ਼ ਯਾਦਵ ਹੋਣੀ ਨੇ, ਇਹਨਾਂ ਦੇ ਕੁਝ ਨੇੜੇ ਹੋ ਰਹੇ ਨੇ ਕੇਜਰੀਵਾਲ, ਤੇ ਇਹਨਾਂ ਰਾਹੀਂ ਵੀ ਦਬਾਅ ਬਣਾ ਰਹੇ ਨੇ ਕਿ ਗੱਠਜੋੜ ਕਰਾ ਦਿਓ।
ਜੀ। ਜੀ।
ਇੱਕ ਪਾਸੇ ਕਹਿ ਰਹੇ ਨੇ ਕਿ ਸਾਡੀ ਤਿਆਰੀ ਪੂਰੀ ਹੈ, ਹਰਿਆਣੇ 'ਚ ਅਸੀਂ ਜੀ ਕੱਲੀ ਕੱਲੀ ਸੀਟ ਤੇ ਸਰਵੇ ਜਾ ਰਹੇ ਹਾਂ, ਸੀਟ ਤੇ ਪ੍ਰਚਾਰ ਕਰਨ ਜਾ ਰਹੇ ਹਾਂ, ਯਾਤਰਾਵਾਂ ਸ਼ੁਰੂ ਕਰ ਰਹੇ ਹਾਂ, ਪੰਜਾਬ 'ਚ ਬਕਾਇਦਾ ਰੈਲੀਆਂ ਹਲਕਾ ਬਾਈ ਸ਼ੁਰੂ ਕਰ ਲੀਆਂ।
ਜੀ। ਜੀ। ਬਿਲਕੁਲ।
ਦੂਏ ਪਾਸੇ ਕਹਿੰਦੇ ਮਮਤਾ ਦੀਦੀ ਤੋਂ ਕਹਾ ਰਹੇ ਨੇ ਕਿ ਨਹੀਂ ਗੱਠਜੋੜ ਕਰਾਓ।
ਹੂੰ।
ਸੋ ਇਸ ਲਈ ਇਹਨਾਂ ਦੀਆਂ ਮਜਬੂਰੀਆਂ ਨੇ ਕਿ ਜੇ ਵੀਹ ਸੌ ਚੌਵੀ 'ਚ ਕੁਛ ਨਾ ਪੱਲੇ ਪਿਆ ਤੇ ਫਿਰ ਅਸੀਂ ਦੁਬਾਰਾ ਵਿਧਾਨ ਸਭਾ ਲੜਨੀ ਸਾਡੇ ਲਈ ਔਖੀਆਂ ਹੋ ਜਾਣਗੀਆਂ। ਬੇਸ਼ੱਕ ਕਾਂਗਰਸ ਨੂੰ ਲੱਗਦਾ ਕਿ ਪੰਜਾਬ ਤੇ ਹਰਿਆਣਾ 'ਚ ਸਾਡਾ ਵੋਟ ਬੈਂਕ ਖੁਰ ਜੂਗਾ, ਪਰ ਜੇਕਰ ਹਾਈ ਕਮਾਂਡ ਨੇ ਫੈਸਲਾ ਕਰ ਲਿਆ ਫਿਰ ਇੱਕ ਦੋ ਲੀਡਰ ਛੱਡ ਕੇ ਵੀ ਜਾ ਸਕਦੇ ਨੇ ਇਹਨਾਂ ਧਿਰਾਂ ਦੇ, ਨਾਰਾਜ਼ ਵੀ ਹੋ ਸਕਦੇ ਨੇ।
ਜੀ। ਹੂੰ।
ਪਰ ਇਹ ਅੰਦਰ ਖਾਤੇ ਲਗਭਗ ਇਹ ਮਜਬੂਰੀਆਂ ਹਕੀਕਤ 'ਚ ਬਦਲਣ ਜਾ ਰਹੀਆਂ ਨੇ, ਇਹਨਾਂ ਦਾ ਗੱਠਜੋੜ ਲਗਭਗ ਤੈਅ ਹੈ।
ਬਿਲਕੁਲ ਬਿਲਕੁਲ। ਤਾਂ ਦੀਪ ਜੀ, ਰਹਿੰਦੇ ਮਿੰਟਾਂ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਖਾਕੀ ਹਮੇਸ਼ਾ ਹੀ ਸਵਾਲਾਂ ਦੇ ਵਿੱਚ ਰਹੀ ਹੈ ਤੇ ਨਸ਼ਿਆਂ ਦਾ ਮੁੱਦਾ ਵੀ ਪੰਜਾਬ ਦੇ ਵਿੱਚ ਕਾਫੀ ਵਾਰ ਇਸ ਪ੍ਰੋਗਰਾਮ ਦੇ ਵਿੱਚ ਵੀ ਇਸ ਤੇ ਚਰਚਾ ਹੋ ਚੁੱਕੀ ਹੈ। ਤਾਂ ਹੁਣ ਪੰਜਾਬ police ਦਾ ਪਹਿਲਾਂ ਕਾਂਸਟੇਬਲ ਸੀ ਪਰ ਹੁਣ ਨਹੀਂ ਹੈ, ਉਹ ਨੌਜਵਾਨ ਹੈਰੋਇਨ ਦੇ ਨਾਲ ਫੜਿਆ ਗਿਆ। ਤਾਂ ਮੁੜ ਤੋਂ ਪੰਜਾਬ police ਦੀ ਕਾਰਵਾਈ ਤੇ ਤੇ ਪੰਜਾਬ police ਤੇ ਸਵਾਲ ਚੁੱਕੇ ਜਾ ਰਹੇ ਨੇ, ਕਹਿੰਦੇ ਕਿ ਨਸ਼ਿਆਂ ਨੂੰ ਇਹ ਕੀ ਰੋਕਣਗੇ ਜਿਹੜੇ ਖੁਦ ਨਸ਼ੇ ਦੀ ਸਪਲਾਈ ਜਾਂ ਨਸ਼ੇ ਦੀ ਤਸਕਰੀ ਕਰ ਰਹੇ ਨੇ। ਕਾਫੀ ਇਲਜ਼ਾਮ ਲੱਗ ਰਹੇ ਨੇ।
ਜਗਦੀਪ ਸਿੰਘ ਨਾਂ ਦਾ ਪੰਜਾਬ police ਦੇ ਵਿੱਚ ਕਾਂਸਟੇਬਲ ਰਿਹਾ,
ਜੀ ਬਿਲਕੁਲ।
ਸੱਤ ਫੁੱਟ ਛੇ ਇੰਚ ਉਹਦਾ ਕੱਦ, ਤੇ ਉਹ ਇੰਡੀਆ ਗੋ ਕੀ ਹੈ ਅਮਰੀਕਾ ਗੋਟ ਟੈਲੈਂਟ ਜੇ ਉਹਦੇ ਵਿੱਚ ਵੀ ਸ਼ਾਇਦ ਜਾ ਕੇ ਆਇਆ ਉੱਥੇ ਤੱਕ ਵੀ, ਤੇ ਅੱਜ ਕੱਲ੍ਹ ਵੀ ਉਹ ਅਮਰੀਕਾ ਜਾਣ ਦੀ ਤਿਆਰੀ ਸੀ।
ਜੀ। ਹੂੰ। ਇੰਡੀਆਜ਼ ਗੋਟ ਟੈਲੈਂਟ। ਜੀ। ਜੀ ਬਿਲਕੁਲ। ਜੀ।
ਤੇ ਉਹ ਕਹਿੰਦੇ ਕਿ ਬੇਸ਼ੱਕ police ਦੀ ਨੌਕਰੀ ਛੱਡ ਚੁੱਕਿਆ, ਪਰ ਉਹਦੀ ਪਹਿਚਾਣ ਇੰਨੀ ਆ ਕੱਦ ਕਾਠ ਕਰਕੇ ਵੀ, ਸੈਲੀਬ੍ਰਿਟੀ ਕਰਕੇ ਵੀ, ਜਾਂ ਪੁਰਾਣੇ police ਮੁਲਾਜ਼ਮ ਕਰਕੇ ਵੀ, ਤੇ ਉਹ ਜਿਹੜੇ ਮਰਜ਼ੀ ਨਾਕੇ ਤੋਂ ਲੰਘਦਾ ਸਲਾਮ ਵੱਜਦੀ ਆ ਉਹਨੂੰ, ਸਲੂਟ ਵੱਜਦਾ, ਗੱਡੀ ਨਿਕਲ ਜਾਂਦੀ ਹੈ।
ਹੂੰ। ਜੀ। ਹੂੰ। ਜੀ। ਬਿਲਕੁਲ।
ਹੁਣ police ਦਾ ਦਾਅਵਾ ਹੈ ਕਿ ਇੱਕ ਨਾਕੇ ਤੋਂ ਉਹਨੂੰ ਰੋਕ ਕੇ ਜਦੋਂ ਚੈੱਕ ਕੀਤਾ ਉਹਦੇ ਕੋਲ ਪੰਜ ਸੌ ਗ੍ਰਾਮ ਹੈਰੋਇਨ ਮਿਲੀ ਹੈ।
ਜੀ। ਹੂੰ।
ਤੇ ਉਹ ਕਹਿੰਦੇ ਜੀ ਪਤਾ ਲੱਗ ਰਿਹਾ ਸੀ ਤੇ police ਨੇ ਆਪਣੀ ਇੰਟੈਲੀਜੈਂਸ ਦੇ ਰਾਹੀਂ ਜਾਣਕਾਰੀ ਮਿਲੀ ਕਿ ਇੱਦਾਂ ਦਾ ਆ ਰਹੀ ਹੈ, ਪਰ ਇਹ ਨਹੀਂ ਪਤਾ ਸੀ ਕਿ ਇਹਦੇ ਕੋਲੋਂ ਮਿਲੂਗੀ।
ਜੀ।
ਸੋ ਕਹਿੰਦੇ ਉਹ ਬਰਾਮਦ ਹੋ ਗਈ।
ਹੂੰ।
ਹੁਣ ਇਹ police ਦਾ ਦਾਅਵਾ, ਜੇ ਕੇਸ ਚੱਲੂਗਾ ਉਹ ਆਪਣਾ ਪੱਖ ਰੱਖੂਗਾ,
ਜੀ।
ਪਰ ਸਵਾਲ ਇਹ ਹੈ ਕਿ ਇਹ ਖਾਕੀ ਦੀ ਆੜ 'ਚ,
ਹੂੰ।
ਕਿਉਂਕਿ ਉਹਦੀ ਪਹਿਚਾਣ ਇਹੀ ਸੀ ਨਾ ਕਿ ਉਹ ਪਹਿਲਾਂ police ਵਾਲਾ ਰਿਹਾ, ਕਿ ਉਸ ਆੜ 'ਚ ਕਰ ਰਿਹਾ ਜਾਂ ਉਸ ਡਿਊਟੀ ਦੌਰਾਨ ਵੀ ਕਰਦਾ ਸੀ, ਜਾਂ ਇਸ ਨੂੰ ਫਸਾਇਆ ਜਾ ਰਿਹਾ, ਅਦਾਲਤ ਜਾ ਕੇ ਸਾਬਤ ਹੋਣਾ।
ਬਿਲਕੁਲ। ਜੀ।
ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਖਾਕੀ ਦਾ ਸਹਾਰਾ ਛੋਟੇ ਛੋਟੇ ਕੰਮਾਂ ਤੋਂ ਲੈ ਕੇ ਬੜੇ ਬੜੇ ਕੰਮਾਂ ਲਈ ਲੈ ਲਿਆ ਜਾਂਦਾ।
ਬਿਲਕੁਲ।
police ਵਾਲਿਆਂ ਦੀਆਂ ਧਰਮ ਪਤਨੀਆਂ, police ਵਾਲਿਆਂ ਦੇ ਜਵਾਕ, ਇੱਥੋਂ ਤੱਕ ਕਿ police ਵਾਲੇ ਜੇ ਡਿਊਟੀ ਤੇ ਨਹੀਂ ਹੈਗੇ ਤਾਂ ਉਹਨਾਂ ਨੇ ਆਮ ਨਾਗਰਿਕ ਵਜੋਂ ਵਿਚਰਨਾ ਹੁੰਦਾ, ਪਰ ਉਹ ਆਪਣੀ ਗੱਡੀ ਦੀ ਪਿਛਲੀ ਖਿੜਕੀ ਦੇ ਉੱਪਰਲੇ ਕੁੰਡੇ ਦੇ ਵਿੱਚ ਇੱਕ ਹੈਂਗਰ 'ਚ ਕਮੀਜ਼ ਆਪਣੀ ਵਰਦੀ ਵਾਲੀ ਟੰਗ ਕੇ ਹੀ ਰੱਖਦੇ ਨੇ, ਜਿਵੇਂ ਵਕੀਲ ਜ਼ਿਆਦਾਤਰ ਕਾਲਾ ਕੋਟ ਟੰਗ ਕੇ ਹੀ ਰੱਖਦੇ ਨੇ।
ਜੀ ਹੂੰ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਹੂੰ
ਇਹ ਇੱਕ ਵੱਖਰਾ ਬਿਨਾਂ ਕਿਹਾਂ ਰੋਹ ਪਾਉਣ ਦਾ ਤਰੀਕਾ ਹੁੰਦਾ, ਬਿਨਾਂ ਦੱਸਿਆਂ ਰੋਹ ਪਾਉਣ ਦਾ ਤਰੀਕਾ ਹੁੰਦਾ, ਟੋਲ ਤੇ, ਨਾਕੇ ਤੇ, ਹੈ ਨਾ, ਬਾਜ਼ਾਰ 'ਚ, ਸੋ ਕਿਤੋਂ ਵੀ ਆਮ ਲੋਕਾਂ ਨੂੰ ਗੱਡੀ ਕੋਲੋਂ ਲੰਘਾਉਣ ਲੱਗਾ ਵੀ ਕਿ ਅੱਛਾ police ਵਾਲੇ ਜਾ ਰਹੇ।
ਜੀ ਜੀ।
ਸੋ ਇਹ ਇੱਕ ਡਰਾਉਣ ਦਾ ਤਰੀਕਾ ਕੀ ਇਹੀ ਜਿਹੀ ਆੜ ਹੈ?
ਹੂੰ
ਸੋ ਇਸ ਲਈ ਇਹ ਮੰਦਭਾਗਾ ਹੈ। ਤੇ ਕਿੰਨੇ ਮਾਮਲੇ ਇਹੋ ਜਿਹੇ ਪੰਜਾਬ 'ਚ ਉਜਾਗਰ ਹੋ ਚੁੱਕੇ ਨੇ ਕਿ ਸਰਹੱਦ ਪਾਰ ਤੋਂ, ਨਾਕਿਆਂ ਤੋਂ, ਪਿੰਡਾਂ ਕਸਬਿਆਂ 'ਚੋਂ, ਥਾਣਿਆਂ ਦੀ ਪਹੁੰਚ ਦੇ ਨਾਲ, ਅਪਰੋਚ ਦੇ ਨਾਲ, ਇੱਕ ਦੂਏ ਦੇ ਸਹਾਰੇ ਜੇ ਕਿਤੇ ਹੈਰੋਇਨ ਦਾ, ਨਸ਼ੇ ਦਾ, ਚਿੱਟੇ ਦਾ ਧੰਦਾ ਚੱਲਦਾ ਤਾਂ ਉਹਦੇ ਵਿੱਚ ਕੁਝ ਨਾ ਕੁਝ ਕਿਸੇ ਨਾ ਕਿਤੇ ਕਿਸੇ ਨਾ ਕਿਸੇ ਰੂਪ 'ਚ police ਦੀ ਸ਼ਮੂਲੀਅਤ ਹੁੰਦੀ ਹੈ।
ਜੀ ਬਿਲਕੁਲ।
ਜਦੋਂ ਕਿ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਕੁਝ police ਵਾਲੇ ਚੰਗੇ ਵੀ ਨੇ ਤੇ ਕੁਝ ਚੰਗੀ ਡਿਊਟੀ ਵੀ ਕਰਦੇ ਨੇ, ਪਰ ਜਦੋਂ ਇੱਕ ਅੱਧਾ ਬੰਦਾ ਅਜਿਹਾ ਹੁੰਦਾ ਤਾਂ ਸਾਰਿਆਂ ਤੇ ਦਾਗ ਲੱਗਦੇ ਆ।
ਜੀ ਹੂੰ ਬਿਲਕੁਲ ਬਿਲਕੁਲ। ਤਾਂ ਧੰਨਵਾਦ ਦੀਪਕ ਸ਼ਰਮਾ ਚਨਾਰਥ ਜੀ ਨਾਲ ਖਬਰਾਂ ਤੇ ਅਹਿਮ ਵਿਚਾਰ ਸਾਂਝੇ ਕਰਨ ਦੇ ਲਈ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਸੋ ਅੱਜ ਦੇ ਗਲੋਬਲ ਡਿਸਕਸ਼ਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।